ਕਬੀਰ ਧੂਰ ਸਕੇਲ ਕੈ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਅਰਥ, ਸੰਤ ਕਬੀਰ ਜੀ ਫਰਮਾਉਂਦੇ ਹਨ ਕਿ ਹੇ ਜਗਿਆਸੂ ਜੀਓ, ਜੈਸੇ ਧੂੜ ਮਿੱਟੀ ਇਕੱਠੀ ਕਰਕੇ ਘਰ ਬਣਦੇ ਹਨ, ਇਸੇ ਤਰ੍ਹਾਂ ਪਰਮਾਤਮਾ ਨੇ ਇਸ ਮਿੱਟੀ ਰੂਪ ਪ੍ਰਿਥਵੀ ਵਿੱਚ ਸ਼ਬਦ, ਸਪਰਸ਼, ਰੂਪ, ਰਸ, ਗੰਧ ਪੰਜੇ ਤੱਤ ਇਕੱਠੇ ਕਰਕੇ ਤਰਤੀਬ ਅਨੁਸਾਰ ਵਰਤੋਂ ਵਿੱਚ ਲਿਆ ਕੇ ਸਰੀਰ ਰੂਪੀ ਪੁਰੀਆਂ ਪਿੰਡ ਬਣਾ ਦਿੱਤੇ ਹਨ। 4 ਦਿਨ ਦੀ ਜ਼ਿੰਦਗੀ ਜੀ ਕੇ ਇਹ ਸਰੀਰ ਰੂਪ ਨਸ਼ਟ ਹੋ ਜਾਵੇਗਾ ਤੇ ਜਿੱਥੋਂ ਜਿੱਥੋਂ ਤੱਤ ਆਏ ਉੱਥੇ ਉੱਥੇ ਚਲੇ ਜਾਣਗੇ। ਭਾਵ ਇਹ ਸੁੰਦਰ ਸਰੀਰ ਮਿਟ ਕੇ ਧੂੜ ਰੂਪ ਹੋ ਜਾਵੇਗਾ। ਕਬੀਰ ਸੂਰਜ ਚਾਂਦ ਕੈ ਉਦੇ ਭਈ ਸਭ ਦੇਹ, ਗੁਰ ਗੋਬਿੰਦ ਕੇ ਬਿਨ ਮਿਲੇ ਪਲਟ ਭਈ ਸਭ ਖੇਹ। ਅਰਥ, ਸੰਤ ਕਬੀਰ ਜੀ ਫਰਮਾਉਂਦੇ ਹਨ ਕਿ ਹੇ ਜਗਿਆਸੂ ਜੀਓ, ਪਰਮਾਤਮਾ ਨੇ ਇਸ ਦੇਹ ਸਰੀਰ ਨੂੰ ਤਦ ਬਣਾਇਆ ਹੈ ਕਿ ਇਸ ਸਰੀਰ ਵਿੱਚ ਜੋ ਜੀਵ ਆਤਮਾ ਹੈ, ਉਹ ਜੀਵ ਆਤਮਾ ਗੁਰੂ ਦੀ ਸ਼ਰਨ ਗ੍ਰਹਿਣ ਕਰਕੇ ਸੂਰਜ ਚੰਦ ਭਾਵ ਦਿਨ ਅਤੇ ਰਾਤ ਹਰ ਕਾ ਸਿਮਰਨ ਕਰੇ ਤੇ ਇਸ ਦੇਹ ਨੂੰ ਪਵਿੱਤਰ ਕਰ ਲਵੇ, ਨਹੀਂ ਤਾਂ ਇਹ ਦੇਹ ਮਿੱਟੀ ਤੋਂ ਬਣੀ ਅਤੇ ਮਿੱਟੀ ਹੋ ਜਾਵੇਗੀ, ਪਰ ਹਰ ਕਾ ਸਿਮਰਨ ਕਰਨ ਨਾਲ ਇਹ ਦੇਹ ਪਵਿੱਤਰ ਹੋ ਜਾਣੀ ਹੈ।